ਰਾਣਾ ਮਨੀਲਾ ਜੀ ਸਾਡੇ ਸਤਿਕਾਰਯੋਗ ਵੀਰ, ਉਹ ਵੀ ਪੁੱਜ ਗਏ ਨੇ, ਬਹੁਤ ਬਹੁਤ ਧੰਨਵਾਦ ਹੈ। ਰਾਣਾ ਮਨੀਲਾ ਜੀ ਲਓ ਇੱਥੇ ਹੋਣ ਤੇ ਉਹ ਜ਼ਰੂਰ ਬਹੁਤ ਵੱਡੇ ਮਾਣ ਭੇਜੀ ਪੰਜਾਬੀ ਬੁੱਲਾ ਦੇ, ਬਹੁਤ ਬਹੁਤ ਧੰਨਵਾਦ। ਕਾਲਾ ਭਾਜੀ ਹੈ ਕਿਤੇ ਇੱਥੇ ਜੀ?
ਓਕੇ ਜੀ।
ਆ ਇਕਵੰਜਾ ਹਜ਼ਾਰ ਕਮੇਟੀ ਨੂੰ ਤੇ ਚੌਧਰੀਆਂ ਤੇ ਸੀਤੀ ਵਾਲ ਭਾਜੀ ਪਹਿਲਾ ਮੈਚ ਅਜੀਤ ਸਿੰਘ ਜੀ ਭੰਡਾਲ ਉਹ ਵੀ ਮਨੀ ਵਰਗੇ, ਬੁੱਗੇ ਵਰਗੇ, ਲੰਬੜ ਵਰਗੇ, ਅੰਗਰੇਜ਼ ਖਾਲਸਾ ਜੀ, ਉਹਨਾਂ ਦਾ ਮਾਨ ਸਨਮਾਨ ਬਲਵੰਤ ਸਿੰਘ ਜੀ ਮਨੀਲਾ, ਹਰਜਿੰਦਰ ਸਿੰਘ ਜੀ ਕਾਲਾ ਉਧਰ ਵਾਲੇ, ਬੱਗਾ ਭਾਜੀ, ਦੀਸ਼ੇ ਭਾਜੀ ਵੀ ਮਨੀਲੇ ਤੋਂ ਆਏ ਹੋਏ ਨੇ, ਹਰਜਿੰਦਰ ਸਿੰਘ ਜੀ ਲੰਬੜਦਾਰ, ਸਰਦਾਰ ਸੋਹਣ ਸਿੰਘ ਜੀ ਲੰਬੜਦਾਰ, ਸਰਦਾਰ ਸੰਤੋਖ ਸੁਖਵੀਰ ਸਿੰਘ ਬਾਈ ਜੀ ਕਾਫੀ
ਇਹ ਨੰਬਰ ਜਿਹੜਾ ਪਿੰਡ ਹੈ, ਇਹ ਪੱਕੇ ਤੌਰ ਤੇ ਮੈਲਬਰਨ ਰਹਿੰਦਾ ਸਟੇਡੀਅਮ। ਮੇਰੇ ਮਿੱਤਰੋ, ਕਬੱਡੀ ਸੀਜ਼ਨ ਖੇਡਣ ਵਾਸਤੇ ਹਰ ਸਾਲ ਇਹ ਪੰਜਾਬ ਆਉਂਦਾ। ਇਹ ਹੈ ਹੰਸ ਕਬੱਡੀ ਦਾ ਕਬੱਡੀ ਨੰਬਰ ਮਨੀ ਸਾਹਿਬ ਜਾਣਾ ਕਰਦੇ।
ਬਹੁਤ ਧੰਨਵਾਦ। ਹਾਂਜੀ, ਮਾਈਕ ਓਵਰ ਟੂ ਗਰਾਊਂਡ।
ਲਾਭ ਮੰਨਾ।
ਧਰਤੀ ਤੇ ਚੌਦ੍ਹਵਾਂ ਸ਼ਾਨਦਾਰ ਕਬੱਡੀ ਟੂਰਨਾਮੈਂਟ ਹੋ ਰਿਹਾ। ਅਸੀਂ ਚੌਦਾਂ ਸਾਲ ਪਹਿਲੋਂ ਇਸ ਨੂੰ ਸ਼ੁਰੂ ਕੀਤਾ ਸੀ ਔਰ ਉਹਦੇ ਵਿੱਚੋਂ ਅਸੀਂ ਪੰਜ ਖਿਡਾਰੀ ਘੱਟੋ ਘੱਟ ਵੀ ਇੰਟਰਨੈਸ਼ਨਲ ਪਲੇਅਰ ਪੈਦਾ ਕੀਤੇ ਆ ਇਹਨਾਂ ਸਾਲਾਂ ਦੇ ਵਿੱਚ।
ਠੀਕ ਹੈ ਜੀ।
ਬਾਕੀ ਸਾਡਾ ਪਿੰਡ ਨਸ਼ਿਆਂ ਤੋਂ ਵੀ ਰਹਿਤ ਆ ਇਸ ਵੇਲੇ, ਕਿਉਂਕਿ ਜਿਹੜੇ ਬੱਚੇ ਗਰਾਊਂਡ 'ਚ ਖੇਡਦੇ ਆ ਉਹਨਾਂ ਨੂੰ ਵਾਹਿਗੁਰੂ ਦੀ ਕਿਰਪਾ ਦੇ ਨਾਲ ਨਸ਼ਿਆਂ ਤੋਂ ਥੋੜ੍ਹੀ ਬਹੁਤੀ ਸਿੱਖਿਆ ਮਿਲ ਜਾਂਦੀ ਆ ਵੀ ਅਸੀਂ ਨਸ਼ਿਆਂ ਵੱਲ ਪ੍ਰੇਰਿਤ ਨਾ ਹੋਈਏ, ਖੇਡਾਂ ਵੱਲ ਪ੍ਰੇਰਿਤ ਹੋਈਏ। ਔਰ ਸਾਡੇ ਇਸ ਵੇਲੇ ਪੰਜ ਖਿਡਾਰੀ ਘੱਟੋ ਘੱਟ ਦੇਸਾਂ ਵਿਦੇਸ਼ਾਂ ਦੇ ਵਿੱਚ ਖੇਡਦੇ ਆ ਔਰ ਇਹਦੇ ਲਈ ਸਾਡਾ ਨਗਰ ਸਾਰਾ ਬਹੁਤ ਹੀ ਸਹਿਯੋਗ ਦਿੰਦਾ ਆ, ਨਗਰ ਨਿਵਾਸੀ ਸਹਿਯੋਗ ਦਿੰਦੇ ਆ ਔਰ ਸਾਡੇ ਐਨ ਆਰ ਆਈ ਭਰਾ ਉਹ ਵੀ ਬਹੁਤ ਸਹਿਯੋਗ ਦਿੰਦੇ ਆ। ਔਰ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਇਸ ਨੂੰ ਵਧੀਆ ਤਰੀਕੇ ਦੇ ਨਾਲ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਅਸੀਂ ਵੱਧ ਤੋਂ ਵੱਧ ਕਬੱਡੀ ਖਿਡਾਰੀ ਪੇਸ਼ ਕਰ ਮਤਲਬ ਬਣਾ ਸਕੀਏ। ਔਰ ਸਾਨੂੰ ਇਸ ਗੱਲ ਤੇ ਮਾਣ ਵੀ ਆ ਵੀ ਸਾਡੇ ਖਿਡਾਰੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਖੇਡਦੇ ਆ ਔਰ ਨਗਰ ਵੀ ਥੋੜ੍ਹਾ ਜਿਹਾ ਨਸ਼ਿਆਂ ਤੋਂ ਰਹਿਤ ਆ।
ਕਿੰਨਵਾਂ ਮੇਲਾ ਕਰਵਾ?
ਇਹ ਜੀ ਚੌਦ੍ਹਵਾਂ ਸ਼ਾਨਦਾਰ ਕਬੱਡੀ ਟੂਰਨਾਮੈਂਟ ਆ ਸਾਡਾ।
ਇਹਦੇ ਵਿੱਚ ਕਿਹੜੀਆਂ ਕਿਹੜੀਆਂ ਕਿੱਥੋਂ ਕਿੱਥੋਂ ਟੀਮਾਂ ਆਈਆਂ?
ਅਸੀਂ ਅੱਜ ਸਾਡੇ ਕੋਲ ਅੱਠ ਟੀਮਾਂ ਜਿਹੜੀਆਂ ਹੈਗੀਆਂ ਆ ਓਪਨ ਦੀਆਂ, ਜਿਹੜੀਆਂ ਅੱਠ ਟੀਮਾਂ ਹੈਗੀਆਂ ਜੀ ਓਪਨ ਦੀਆਂ, ਤੇ ਅੱਠ ਹੀ ਟੀਮਾਂ ਸਾਡੇ ਕੋਲ ਸੀਗੀਆਂ ਛੋਟੀਆਂ। ਔਰ ਦੋ ਦਿਨ ਦਾ ਟੂਰਨਾਮੈਂਟ ਹੁੰਦਾ ਜੀ, ਸਤਾਰਾਂ ਔਰ ਅਠਾਰਾਂ ਦਾ। ਅੱਜ ਇਹਦਾ ਅੱਜ ਫਾਈਨਲ ਆ ਜੀ। ਸਾਡੇ ਕੋਲ ਬਹੁਤ ਹੀ ਵਧੀਆ ਵਧੀਆ ਖਿਡਾਰੀ ਆ ਰਹੇ ਆ, ਦੀਪ ਦਵਰਜੀ ਆ ਰਿਹਾ।
ਕੀ ਇਨਾਮ ਰੱਖਿਆ ਗਿਆ?
ਅਸੀਂ ਪਹਿਲਾ ਇਨਾਮ ਜੀ ਇਕਿਆਸੀ ਹਜ਼ਾਰ ਆ ਤੇ ਦੂਸਰਾ ਇਨਾਮ ਇਕਹੱਤਰ ਹਜ਼ਾਰ ਆ ਤੇ ਬੈਸਟਾਂ ਨੂੰ ਇੱਕੀ ਇੱਕੀ ਹਜ਼ਾਰ ਰੁਪਈਆ ਇਸ ਸਾਲ ਅਸੀਂ ਦੇ ਰਹੇ ਆ। ਵੈਸੇ ਮੋਟਰਸਾਈਕਲ ਦੇਈਦੇ ਆ, ਪਰ ਇਸ ਸਾਲ ਅਸੀਂ ਇੱਕੀ ਇੱਕੀ ਹਜ਼ਾਰ ਰੁਪਈਆ ਤੇ ਕੁਛ ਖਿਡਾਰੀਆਂ ਨੂੰ ਐਲ ਸੀ ਡੀ ਦੇ ਰਹੇ ਹਾਂ।
ਜਿਹੜੇ ਟੀਮਾਂ ਸਾਰੀਆਂ ਪਿੰਡਾਂ ਦੀਆਂ ਕਿ ਬਾਹਰੋਂ ਵੀ ਆਈਆਂ ਹੋਈਆਂ?
ਪਿੰਡਾਂ ਦੀਆਂ ਜੀ, ਹਾਂਜੀ, ਪਿੰਡਾਂ ਦੀਆਂ ਟੀਮਾਂ ਜੀ, ਹਾਂਜੀ। ਬਹੁਤ ਵਧੀਆ ਖਿਡਾਰੀ ਆ, ਤੁਸੀਂ ਦੇਖ ਹੀ ਸਕਦੇ ਆ, ਬਹੁਤ ਵਧੀਆ।
ਤੁਸੀਂ ਖਿਡਾਰੀਆਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਖਿਡਾਰੀਆਂ ਨੂੰ ਮੈਂ ਇਹ ਸੁਨੇਹਾ ਦੇਣਾ ਚਾਹੁੰਦਾ ਜੀ ਬਈ ਆਪਸੀ ਪਿਆਰ ਭਾਵਨਾ ਦੇ ਨਾਲ ਖੇਡਿਆ ਕਰੋ ਔਰ ਕੋਈ ਵੀ ਗਲਤ ਇੰਜੈਕਸ਼ਨ ਵਗੈਰਾ ਜਾਂ ਕੋਈ ਦਵਾਈ ਖਾ ਕੇ ਜੇ ਖੇਡਣਾ ਤੁਸੀਂ ਤਾਂ ਫਿਰ ਤਾਂ ਸਾਨੂੰ ਟੂਰਨਾਮੈਂਟ ਕਰਾਉਣ ਦਾ ਵੀ ਕੋਈ ਫਾਇਦਾ ਨਹੀਂਗਾ। ਫਿਰ ਅਸੀਂ ਲੋਕਾਂ ਨੂੰ, ਬੱਚਿਆਂ ਨੂੰ ਕੀ ਸੁਨੇਹਾ ਦੇ ਸਕਦੇ ਹਾਂ ਬਈ ਨਸ਼ਿਆਂ ਤੋਂ ਤੇ ਰਹਿਤ ਪੰਜਾਬ ਨੂੰ ਇਹ ਕਰਨਾ ਚਾਹੁੰਦੇ ਹਾਂ। ਖੇਡਾਂ ਦਾ ਮਕਸਦ ਹੀ ਇਹ ਆ ਬਈ ਅਸੀਂ ਨਸ਼ਿਆਂ ਤੋਂ ਪੰਜਾਬ ਨੂੰ ਨਸ਼ਿਆਂ ਤੋਂ ਰਹਿਤ ਕਰਵਾ ਸਕੀਏ ਤੇ ਹੋ ਕੋਸ਼ਿਸ਼ ਵੀ ਹੈਗੀ ਆ, ਖਿਡਾਰੀ ਵੀ ਕਰ ਰਹੇ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣਾ ਨਾਮ ਦੱਸ ਦਿਓ।
ਮੇਰਾ ਨਾਂ ਜੀ ਮਲਕੀਤ ਸਿੰਘ ਮੱਲੀ ਆ ਜੀ, ਮੈਂ ਯੂ ਐਸ ਏ ਤੋਂ ਆ ਔਰ ਮੇਰੇ ਨਾਲ ਮੇਰੀਆਂ ਸੱਜੀਆਂ ਖੱਬੀਆਂ ਬਾਹਾਂ ਬਹੁਤ ਹੀ ਆ ਵਧੀਆ, ਜੋ ਕਿ ਸਾਨੂੰ ਬਹੁਤ ਵਧੀਆ ਸਹਿਯੋਗ ਦੇ ਰਹੇ ਆ। ਇੰਗਲੈਂਡ ਤੋਂ ਆ, ਯੂ ਐਸ ਏ ਤੋਂ ਆ। ਮੈਂ ਹੁਣ ਇਕੱਲੇ ਇਕੱਲੇ ਬੰਦੇ ਦਾ ਨਾਂ ਤਾਂ ਨਹੀਂ ਲੈ ਸਕਦਾ, ਬਹੁਤ ਸਮਾਂ ਲੱਗੂਗਾ। ਬਹੁਤ ਵਧੀਆ ਸਾਡਾ ਸਹਿਯੋਗ ਦੇ ਰਹੇ ਆ ਔਰ ਮੈਂ ਮਨੋਕਾਮਨਾ ਕਰਦਾ ਸਾਰੇ ਪਰਿਵਾਰ, ਸਾਰੇ ਸਾਡੇ ਖਿਡਾਰੀ ਵੀਰ ਔਰ ਸਾਡੇ ਸਾਥੀ ਆ ਜਿਹੜੇ ਚੜ੍ਹਦੀ ਕਲਾ ਵਿੱਚ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਮੇਰਾ ਨਾਂ ਜੀ ਆਪਣੇ ਬੱਗਾ ਮੱਲੀ ਆ ਤੇ ਸਾਡਾ ਪਿੰਡ ਮੱਲੀਆਂ ਖੁਰਦ ਆ। ਇਹ ਸਾਡੇ ਪਿੰਡ ਦਾ ਚੌਦ੍ਹਵਾਂ ਟੂਰਨਾਮੈਂਟ ਆ ਕਬੱਡੀ ਦਾ, ਜੋ ਕਿ ਪਿੰਡ ਦੇ ਸਹਿਯੋਗ ਨਾਲ, ਐਨ ਆਰ ਆਈ ਵੀਰਾਂ ਦੇ ਸਹਿਯੋਗ ਨਾਲ, ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਹੋ ਰਿਹਾ ਆ। ਅਸੀਂ ਇਹ ਟੂਰਨਾਮੈਂਟ ਨੂੰ ਬੜੀ ਕੋਸ਼ਿਸ਼ ਕਰਦੇ ਹਾਂ ਕਿ ਲਗਾਤਾਰ ਚਲਾਈਏ ਔਰ ਸਾਡੇ ਪਿੰਡ ਦੇ ਜੋ ਖਿਡਾਰੀ ਆ, ਇਸ ਟਾਈਮ ਕੋਈ ਪੰਜ ਛੇ ਖਿਡਾਰੀ ਜਿਹੜੇ ਨਾਮਵਰ ਖਿਡਾਰੀ ਇਸ ਟੂਰਨਾਮੈਂਟ ਦੀ ਦੇਣ ਆ, ਬਹੁਤ ਵਧੀਆ ਖੇਡਦੇ ਆ, ਇਲਾਕੇ ਇਲਾਕੇ ਵਿੱਚ, ਬਾਹਰ ਵਿਦੇਸ਼ਾਂ ਵਿੱਚ ਵੀ ਜਾਂਦੇ ਆ ਖੇਡਣ, ਵਧੀਆ ਖੇਡਦੇ ਆ, ਨਾਮਵਰ ਖਿਡਾਰੀ ਆ।
ਕਿੰਨੇ ਦਿਨ ਦਾ ਟੂਰਨਾਮੈਂਟ?
ਇਹ ਸਾਡਾ ਜੀ ਦੋ ਦਿਨ ਦਾ ਟੂਰਨਾਮੈਂਟ ਹੁੰਦਾ ਐਤਕੀ ਇਸ ਸਾਲ ਸਤਾਰਾਂ ਅਠਾਰਾਂ ਮਾਰਚ ਦੋ ਹਜ਼ਾਰ ਪੱਚੀ ਨੂੰ ਇਹ ਮਤਲਬ ਹੋ ਰਿਹਾ ਆ।
ਕਿਸੇ ਦੀ ਯਾਦ ਵਿੱਚ ਕਰਾਇਆ ਜਾ ਰਿਹਾ?
ਇਹ ਜੀ ਸਾਡੇ ਖਿਡਾਰੀ ਸੀਗਾ ਸਰ ਆਪਣੇ ਸਰਬਜੀਤ ਸਿੰਘ ਸਾਬੀ ਤੇ ਦਵਿੰਦਰ ਸਿੰਘ ਉਹਨਾਂ ਦੀ ਅਸੀਂ ਯਾਦ ਨੂੰ ਇਹ ਮਤਲਬ ਹਰ ਸਾਲ ਟੂਰਨਾਮੈਂਟ ਕਰਾਉਂਦੇ ਆ। ਤੇ ਅੱਜ ਦੋ ਹਜ਼ਾਰ ਬਾਈ ਦੇ ਵਿੱਚ ਸਾਡੇ ਇੱਥੇ ਸੰਦੀਪ ਨੰਗਲ ਅੰਬੀਆਂ ਦੇ, ਉਹਨਾਂ ਦੀ ਵੀ ਇੱਥੇ ਸਾਡੇ ਪਿੰਡ ਹੀ ਡੈਥ ਹੋਈ ਸੀ ਤੇ ਉਹਨਾਂ ਦੀ ਯਾਦ ਨੂੰ ਅਸੀਂ ਇਹ ਸਮਰਪਿਤ ਟੂਰਨਾਮੈਂਟ ਕਰਾ ਰਹੇ ਹਾਂ।
ਸਰ, ਨੌਜਵਾਨ ਪੀੜ੍ਹੀ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਨੌਜਵਾਨ ਪੀੜ੍ਹੀ ਨੂੰ ਸਾਡਾ ਇਹੀ ਸੰਦੇਸ਼ ਆ ਜੀ, ਇਹ ਮਤਲਬ ਖੇਡਾਂ ਰਾਹੀਂ ਅਸੀਂ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਨਸ਼ਿਆਂ ਤੋਂ ਬਚੋ। ਜਿਹੜੇ ਨਸ਼ੇ ਆ ਅੱਜ ਕੱਲ੍ਹ ਬਹੁਤ ਜ਼ਿਆਦਾ ਜੀ, ਇਹ ਕੈਂਸਰ ਦੀ ਤਰ੍ਹਾਂ ਫੈਲ ਰਹੇ ਆ, ਮਤਲਬ ਇਹਦਾ ਕੋਈ ਇਲਾਜ ਵੀ ਹੈ ਨਹੀਂਗਾ ਜਿਹੜਾ ਨਸ਼ਿਆਂ ਦਾ। ਇਹੀ ਇੱਕੋ ਹੀ ਇੱਕ ਹੱਲ ਆ ਜੀ, ਖੇਡਾਂ ਕਰਾਈਏ। ਖੇਡਾਂ ਦੇ ਵਿੱਚ ਜਿਹੜੇ ਛੋਟੇ ਬੱਚੇ ਆ ਉਹਨਾਂ ਨੂੰ ਇਹ ਹੋਊਗਾ ਕਿ ਅਸੀਂ ਖੇਡਾਂ ਖੇਡੀਏ, ਨਸ਼ਿਆਂ ਤੋਂ ਦੂਰ ਰਹੀਏ। ਇਹੀ ਸਾਡਾ ਸੰਦੇਸ਼ ਆ ਬਈ ਨਸ਼ਿਆਂ ਤੋਂ ਬਚੋ।
ਠੀਕ।